ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ, ਜੋ ਮੈਂ ਬੋਲਣ ਡਈ ਹਾਂ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ, ਨਹੀਂ ਕਰ। ਮੈਨੂੰ ਨਹੀਂ ਦੇਣੀ ਟਿਕਟ, ਨਾ ਦਿਓ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ, ਆਜ਼ਾਦ ਲੜ ਲਾਂਗੇ। ਮੈਨੂੰ ਉਸ ਗੱਲ ਦਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ, ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਤਾਂ ਤੁਸੀਂ ਉਹ ਐਕਸ਼ਨ ਲਿਆ, ਨਹੀਂ ਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆਂ ਨਾ ਮੰਗੇ। ਨਾ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੇ। ਮਰ ਜਾਵਾਂਗੇ, ਪੰਥ ਨਾਲੋਂ ਕਦੀ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਕਿ ਆਓ ਸਾਰੇ ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕ ਅਨੁਸਾਰ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ, ਡੈਡੀਕੇਸ਼ਨ ਦੇ ਨਾਲ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕੀਤਾ, ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ। ਭਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ, ਅਸੀਂ ਕੱਢ ਦਿੱਤਾ, ਪਤਾ ਨਹੀਂ ਰੁੱਸ ਗਈ, ਪਤਾ ਨਹੀਂ ਕੰਮ ਨਹੀਂ ਕਰਦੀ। ਆ ਮੇਰੇ ਸਾਰੇ ਗਵਾਹ, ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ, ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ, ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀ ਹਾਂ, ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ, ਪਾਰਟੀ ਦਾ ਨੁਕਸਾਨ ਨਾ ਹੋ ਜਾਵੇ। ਮੈਨੂੰ ਉਸ ਗੱਲ ਦਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ, ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਤਾਂ ਤੁਸੀਂ ਉਹ ਐਕਸ਼ਨ ਲਿਆ, ਨਹੀਂ ਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ। ਮੈਂ ਤੇ ਕਹਿੰਦੇ ਆਪਣੀ ਹੀ, ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਹਾਂ, ਹਰ ਕਮੀ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਹਾਂ, ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਮੈਨੂੰ ਕੋਈ ਚਿੰਤਾ ਨਹੀਂ, ਨਿੰਦਕ ਹਮਰੇ ਕੱਪੜੇ ਧੋਏ। ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ, ਪਰ ਬਾਦਲ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ, ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਸ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਤਲਾਇਆ ਹੋਵੇ ਕਿ ਮੈਂ ਤੁਹਾਡੇ ਤੋਂ ਬਾਹਰ ਹਾਂ। ਤੁਸੀਂ ਟੈਲੀਫੋਨ ਕੀਤੇ, ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ, ਮੇਰੇ ਸਾਥੀਆਂ ਨੇ ਰੋਜ਼ ਅੱਧਾ ਅੱਧਾ ਘੰਟਾ ਮੇਰੇ ਨਾਲ ਵਿਚਾਰਾਂ ਕੀਤੀਆਂ, ਔਰ ਹਰ ਕੋਈ ਬੈਠਾ ਹੋਇਆ ਇੱਥੇ, ਹਰ ਕੋਈ ਤੁਹਾਨੂੰ ਕਹਿ ਸਕਦਾ ਹੈ, ਡਾਕਟਰ ਦਲਜੀਤ ਸਿੰਘ ਜੀ ਚੀਮਾ ਵਰਗੇ ਗਵਾਹ ਨੇ ਕਿ ਇੱਕ ਇੱਕ ਵਿਅਕਤੀ ਨੂੰ ਇਹ ਮੈਂ ਗੱਲ ਕਹੀ ਕਿ ਮੇਰੇ ਵੀਰੋ, ਅੱਜ ਜੇ ਪਾਰਟੀ 'ਚ ਕਮੀ ਆਈ ਹੈ, ਜਿਨ੍ਹਾਂ ਕਾਰਨਾਂ ਕਰਕੇ ਆਈ ਹੈ, ਆਪਾਂ ਸਾਰੇ ਤਕੜੇ ਹੋ ਕੇ ਹੰਭਲਾ ਮਾਰੀਏ। ਸਿਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਨਾ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ। ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ, ਸ੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 104 ਸਾਲ ਪਹਿਲਾਂ ਬਣੀ। 104 ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਹਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ, ਬੜੀ ਕੁਰਬਾਨੀ ਕੀਤੀ। ਬਾਦਲ ਸਾਹਿਬ, 104 ਸਾਲ ਦਾ ਇਤਿਹਾਸ ਹੈ ਤੁਹਾਡੀ ਇਸ ਸੇਵਾਦਾਰ ਦਾ, ਮੇਰੇ ਪੁਰਖਿਆਂ ਦਾ, ਮੇਰੇ ਬਜ਼ੁਰਗਾਂ ਦਾ। ਮਹਾਂਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਗਾਤਾਰ 28 ਸਾਲ ਸੇਵਾ ਕੀਤੀ। 28 ਸਾਲ ਕਿੱਦਾਂ ਦੂਰ ਹੋ ਸਕਦੇ ਆ? ਕਿੱਦਾਂ ਬਾਹਰ ਨਿਕਲ ਸਕਦੇ ਆ? ਕਿੱਦਾਂ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ, ਜਿਨ੍ਹਾਂ ਨੇ ਆਪਣੇ ਪਸੀਨਾ ਬਹਾਇਆ ਹੋਵੇ, ਉਹ ਅਸਥਾਨ ਦੀ ਸੇਵਾ ਕਦੀ ਬਾਹਰ ਨਹੀਂ ਜਾ ਸਕਦੀ। ਸਾਧ ਸੰਗਤ ਜੀ, ਪਹਿਲੀ ਵਾਰੀ 1937 ਵਿੱਚ ਐਮਐਲਏ ਦੀ ਚੋਣ ਹੋਈ, ਕੈਰੋਂ ਸਾਹਿਬ ਬੈਠੇ ਐ। ਪਹਿਲੀ ਵਾਰੀ 1937 ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਮਐਲਏ ਦੀ ਚੋਣ ਲੜੀ। ਫਿਰ ਦੂਜੀ ਚੋਣ ਪਾਕਿਸਤਾਨ ਦੇ ਵਿੱਚ ਹੋਈ 1946 ਸ਼ਾਇਦ, ਫਿਰ ਚੋਣ ਲੜੀ। ਦੋਨਾਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਬਾਬਾ ਹਰਨਾਮ ਸਿੰਘ ਜੀ ਨੇ ਐਮਐਲਏ ਬਣੇ, ਮਿਨਿਸਟਰ ਬਣੇ 1969 ਵਿੱਚ ਬਾਦਲ ਸਾਹਿਬ ਦੇ ਨਾਲ, ਵੱਡੇ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ, ਔਰ 12 ਸਾਲ ਮੈਂਬਰ ਐਸਜੀਪੀਸੀ ਰਹੇ। ਕਿੱਦਾਂ ਛੱਡ ਸਕਦੇ ਹੈ? ਨਹੀਂ ਦੂਰ ਹੋ ਸਕਦੀ। ਮਰ ਜਾਵਾਂਗੇ, ਪੰਥ ਨਾਲੋਂ ਕਦੀ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਇਹ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ, ਬੀਬੀ ਜੀ ਫੈਸਲਾ ਕੀ ਹੈ? ਚੋਣਾਂ ਨਗਰ ਪੰਚਾਇਤ ਦੀਆਂ ਆ ਗਈਆਂ, ਕਿਉਂ ਚਿੰਤਾ ਕਰਦੇ ਹੋ? ਚੋਣਾਂ ਲੜਾਂਗੇ। ਕਹਿੰਦੇ ਨਿਸ਼ਾਨ ਕਿੱਥੋਂ ਲਾਏਗੇ, ਕਿੱਥੋਂ ਲਾਓਗੇ? ਮੈਂ ਕਿਹਾ ਆਪੇ ਦੇ ਦੂਗਾ। ਸਰਦਾਰ ਕਹਾਂਗੀ ਚੀਮਾ ਸਾਹਿਬ ਨੂੰ, ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ। ਮੈਨੂੰ ਨਹੀਂ ਦੇਣੀ ਟਿਕਟ, ਨਾ ਦਿਓ, ਨਗਰ ਪੰਚਾਇਤ ਦੇ ਚੋਣ ਲੜਾ ਲਾਂ। ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾਂ ਹੋਈਆਂ। ਜਦ ਚੋਣਾਂ ਹੋਈਆਂ ਪਿਛਲੀ ਵਾਰ, ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਤਾ ਸਾਰੇ ਪੰਜਾਬ ਦੇ ਵਿੱਚ। ਬਾਦਲ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ? ਇਸ ਬੇਗੋਵਾਲ 'ਚ। ਇੱਕ ਕਮੇਟੀ ਬਣੀ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਕਮੇਟੀ। ਪ੍ਰਧਾਨ ਬੈਠਾ ਹੋਣਾ ਮੇਰਾ ਇੱਥੇ ਲਾਡਲਾ ਜਿਹਾ, ਉਹ ਬੈਠਾ ਐਮਏ ਪੜ੍ਹਿਆ ਹੋਇਆ ਸਰਦਾਰ ਰਜਿੰਦਰ ਸਿੰਘ ਜੀ, ਸਾਰੇ ਐਮਸੀ ਜਿੱਤ ਕੇ ਇੱਕ ਕਮੇਟੀ ਬਣਾਈ।
ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ, ਜਿੱਦਾਂ ਹੁਣ ਬੈਠੇ ਆ, ਕਹਿੰਦੇ ਕੈਪਟਨ ਸਾਹਿਬ, ਸਾਰੀਆਂ ਕਮੇਟੀਆਂ ਹਾਰ ਗਈਆਂ, ਸਟਾਪੇਜ ਜਾ ਕੇ ਬੇਗੋਵਾਲ ਲੱਗਾ। ਉਹਨੇ ਕਿਹਾ ਉੱਥੇ ਦਾ ਅਸਥਾਨ ਬੜਾ ਉੱਚਾ ਹੈ। ਮੈਂ ਜਾਣਦਾ ਕਿ ਜਦੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ, ਰਾਜਾ ਯਾਦਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ, ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਹੁੰਦੇ ਸੀ, ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ, ਇੱਕ ਵੋਟ ਤੇ ਇੱਕ ਨੋਟ ਪਾਇਓ ਜੋਗਿੰਦਰ ਸਿੰਘ ਮਾਨ ਨੂੰ, ਇੱਕ ਵੋਟ ਤੇ ਇੱਕ ਨੋਟ। ਇਹ ਪਰੰਪਰਾ ਹੈ ਸਾਡੇ ਇਲਾਕੇ ਦੀ, ਇਹ ਪਰੰਪਰਾ ਹੈ ਸੰਤ ਬਾਬਾ ਪ੍ਰੇਮ ਸਿੰਘ ਸੇਵਕਾਂ ਦੀ, ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ। ਔਰ ਮੈਂ ਸੱਚ ਕਹਿੰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿ ਬੀਬੀ ਜਗੀਰ ਕੌਰ ਨੂੰ ਕੋਈ ਚਿੰਤਾ ਨਹੀਂ ਹੁੰਦੀ, ਨਾ ਕੋਈ ਇੰਡਸਟਰੀ ਹੈ, ਨਾ ਕੋਈ ਫੈਕਟਰੀ ਹੈ, ਨਾ ਕੋਈ ਮਾਲ ਹੈ, ਨਾ ਕੋਈ ਸ਼ੈਲਰ ਹੈ। ਬਾਦਲ ਸਾਹਿਬ, ਇਹ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾਂ ਲੜਦੀ ਵੀ ਹੈ, ਚੋਣਾਂ ਜਿੱਤਦੀ ਵੀ ਹੈ, ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ। ਕਿਉਂ? ਕਿਉਂਕਿ ਮੈਨੂੰ ਮਨ 'ਚ ਵਸਾਇਆ ਹੋਇਆ। ਦੋ ਚਾਰ ਬੰਦਿਆਂ ਨੂੰ ਥੋੜ੍ਹਾ ਜਿਹਾ ਸ਼ਰਾਰਤੀ ਲੋਕਾਂ ਨੇ ਹੱਥ ਲਾਤਾ, ਆਵਾਜ਼ ਜਿਹੀ ਦੇਤੀ, ਤੁਸੀਂ ਚੱਕੋ ਝੰਡਾ। ਕੋਈ ਨਹੀਂ ਹਿੱਲਿਆ, ਮੇਰਾ ਵਰਕਰ ਕੋਈ ਹਿੱਲਿਆ ਨਹੀਂ। ਕਹਿੰਦੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ, ਅਕਾਲੀ ਦਲ 'ਚ ਰਹਾਂਗੇ, ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ। ਮਾਯੂਸ ਸਨ, ਬੜੀ ਚਿੰਤਾ ਸੀ ਮਨ 'ਚ ਇਹਨਾਂ ਦੇ। ਪਰ ਮੈਂ ਇੱਕੋ ਗੱਲ ਕਹਿੰਦੀ ਸੀ, ਚਿੰਤਾ ਨਾ ਕਰੋ, 27 ਦੀ ਚੋਣ ਆਉਣੀ ਹੈ, ਲੜਾਂਗੀ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ, ਆਜ਼ਾਦ ਲੜ ਲਾਂਗੀ। ਨਾ ਟਿਕਟ ਦੇਣਗੇ, ਨਾ ਸਹੀ, ਆਜ਼ਾਦ ਲੜ ਲਾਂਗੀ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਤਾਂ ਮੈਂ ਹਾਰ ਹੀ ਗਈ ਸੀ, ਕਿਹੜੀ ਗੱਲ ਹੈ। ਸੋ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ, ਜੋ ਮੈਂ ਬੋਲਣ ਡਈ ਹਾਂ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਹੀਂ ਕਰਦੀ। ਨਹੀਂ ਕਰਦੀ, ਮੈਨੂੰ ਪਤਾ ਹੈ ਇਹਨਾਂ ਦਾ ਸੁਭਾਅ ਦਾ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ ਹਾਂ। ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ, ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ ਆ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, ਅੱਠਾਂ ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ? ਜੈਪੁਰ ਸੀ ਮੈਂ। ਕਹਿੰਦੇ ਉਦਾਂ ਹੀ ਜਰਾ ਐਨਰਜੀ ਜਿਹੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਅਸੀਂ ਵੱਖਰੇ ਹੋ ਨਹੀਂ ਸਕਦੇ। ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ, ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ। ਬਾਦਲ ਸਾਹਿਬ, ਇੱਕੋ ਬੇਨਤੀ ਹੈ, ਅੰਦਰ ਡਰ ਪਾਰਟੀ ਦਾ ਦਰਦ ਹੈ, ਅੰਦਰ ਉਸ ਧਾਰਮਿਕ ਸੰਸਥਾ ਦਾ ਡਰ ਹੈ। ਮੇਰੀ ਸ਼੍ਰੋਮਣੀ ਕਮੇਟੀ, ਕੌਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਇੱਥੇ ਨਹੀਂ ਕੁਝ ਵੀ ਕਹਿਣਾ, ਅੰਦਰ ਵੜ ਕੇ ਤੁਹਾਡੇ ਨਾਲ ਸਭ ਵਾਸਤੇ ਪਾਉਂਗੀ। ਪਹਿਲਾਂ ਵੀ ਪਾਉਂਦੀ ਰਹੀ ਹਾਂ, ਹੁਣ ਵੀ ਪਾਉਂਗੀ। ਤੁਸੀਂ ਮੈਨੂੰ ਪਤਾ ਤੁਸੀਂ ਚਿੰਤਾ ਕਰਦੇ ਹੋ, ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ। ਤੁਸੀਂ ਕਹਿੰਦੇ ਹੁੰਦੇ ਹੈ ਨੱਕ ਦੀ ਸੇਧ ਨਾਲ ਤੱਕੜੀ ਦਿਸਦੀ ਹੈ, ਨਹੀਂ ਕਮਜ਼ੋਰ ਹੋਣੀ ਚਾਹੀਦੀ। ਸੋ ਸਾਧ ਸੰਗਤ ਜੀ, ਆਓ ਆਉਣ ਵਾਲੇ ਸਮੇਂ 'ਚ ਜੇ ਤੁਹਾਡੀ ਸੇਵਾਦਾਰ ਨੇ ਕੋਈ ਸ਼ਬਦ ਵੱਧ ਘੱਟ ਬੋਲ ਲਿਆ ਹੋਵੇ, ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ, ਕੋਈ ਤੁਹਾਡੀ ਇੱਜ਼ਤ ਦੇ ਸਤਿਕਾਰ ਦੇ ਖਿਲਾਫ ਬੋਲ ਲਿਆ ਹੋਵੇ, ਮੈਂ ਖਿਮਾ ਦੀ ਜਾਚਕ ਹਾਂ। ਕਿਉਂਕਿ ਕਈ ਵਾਰੀ ਵਲਵਲੇ ਹੁੰਦੇ ਹੈ, ਬਹੁਤ ਕੁਝ ਕਹਿ ਜੀਦਾ, ਤੁਸੀਂ ਮਹਿਸੂਸ ਨਹੀਂ ਕਰੋਗੇ। ਮੈਂ ਆਪਣੀ ਸਾਰੀ ਸੰਗਤ ਕੋਲੋਂ ਖਿਮਾ ਦੀ ਜਾਚਕ ਹਾਂ। ਮੇਰੀਆਂ ਭੈਣਾਂ, ਬਾਦਲ ਸਾਹਿਬ, ਬੜੀ ਮੇਰੇ ਮਨ ਤੇ ਬੋਝ ਸੀ, ਘਰ ਬਹਿ ਗਈਆਂ। ਮੈਂ ਕਿਹਾ ਨਹੀਂ, ਨਹੀਂ ਬਹਿਣ ਦੇਣਾ, ਸਾਰੇ ਹੀ ਚੱਲੋ। ਅੱਜ ਸਾਰਾ ਕਾਫਲਾ ਆਇਆ, ਕਹਿਣ ਲੱਗੇ ਨਾ, ਜਦੋਂ ਪਾਰਟੀ ਛੱਡਣੀ ਨਹੀਂ, ਜਦੋਂ ਅਕਾਲੀ ਦਲ ਛੱਡਣਾ ਹੀ ਨਹੀਂ, ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਅਕਾਲੀ ਦਲ ਦਾ ਹੀ ਕਰਨਾ ਹੈ, ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ। ਜਿੱਦਾਂ ਚੀਮਾ ਸਾਹਿਬ ਨੇ ਕਿਹਾ, ਅੱਜ ਕਾਫਲਾ ਬਣ ਕੇ ਤੁਰਨ ਲੱਗਾ ਹੈ, ਤਕੜੇ ਹੋ ਕੇ ਤੁਰਾਂਗੇ। ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ, ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ, ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ, ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ। ਚਿੜੀ ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ ਸੋ। ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਇਸ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤੇ ਇਸ ਅਸਥਾਨ ਤੋਂ ਜਿੱਤੇਗਾ, ਜਿੱਤੇਗਾ ਤੇ ਇੱਥੋਂ ਹੀ ਤਕੜਾ ਹੋਏਗਾ, ਨਹੀਂ ਤਾਂ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ, ਇਹ ਧੁਰਾ। ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉਹ ਤੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ, ਗਰੁੱਪ ਨਾ ਬਣਨ ਦਿਓ। ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ।
ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਨੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ, ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ? ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆਂ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ ਹੈ। ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ। ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤੇ ਕਿਤੇ ਜਾਇਓ ਨਾ। ਕਹਿ ਦਿਓ ਉਹਨਾਂ ਨੂੰ, ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ, ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਬਹੁਤ ਧੰਨਵਾਦ, ਜੀ ਆਇਆਂ ਨੂੰ। ਤੁਹਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ।